ਧੰਨ ਗੁਰੂ ਨਾਨਕ ਦੇਵ ਮਹਾਰਾਜ ਤੇ ਸਤਿਕਾਰਯੋਗ ਮਾਤਾ ਸੁਲੱਖਣੀ ਜੀ, ਉਹਨਾਂ ਦਾ ਵਿਆਹ ਪੁਰਬ ਹੈ। ਔਰ ਸਾਧ ਸੰਗਤ, 18 ਕੁ ਸਾਲ ਦੀ ਉਮਰ 'ਚ 1487 ਈਸਵੀ ਨੂੰ ਧੰਨ ਸ਼੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਦਾ ਵਿਆਹ ਸਾਡੇ ਸਤਿਕਾਰਯੋਗ ਮਾਤਾ ਸੁਲੱਖਣੀ ਜੀ ਨਾਲ ਹੋਇਆ। ਮਾਤਾ ਜੀ ਇਕਲੌਤੀ ਧੀ ਸੀ ਆਪਣੇ ਪਿਤਾ ਭਾਈ ਮੂਲ ਚੰਦ ਜੀ ਔਰ ਮਾਤਾ ਮਾਤਾ ਚੰਦੋ ਰਾਣੀ ਜੀ ਦੀ। ਸਾਧ ਸੰਗਤ, ਗੁਰੂ ਨਾਨਕ ਸਾਹਿਬ ਬਹੁਤਾ ਸੁਲਤਾਨਪੁਰ ਰਹੇ, ਕਿਉਂਕਿ ਇੱਥੇ ਹੀ ਨਵਾਬ ਦੌਲਤ ਖਾਨ ਲੋਧੀ ਕੋਲ ਮੋਦੀ ਖਾਨੇ 'ਚ ਕਿਰਤ ਵੀ ਕੀਤੀ ਤੇ ਭਾਈ ਪਰਮਾਨੰਦ ਦੇ ਪੁੱਤਰ ਭਾਈ ਜੈ ਰਾਮ ਜੀ, ਜੋ ਮਹਾਰਾਜ ਦੇ ਰਿਸ਼ਤੇ 'ਚ ਭਾਈਆ ਜੀ ਲੱਗਦੇ ਸਨ, ਭੈਣ ਨਾਨਕੀ ਦੇ ਪਤੀ ਸਨ, ਇਹਨਾਂ ਕੋਲ ਰਹੇ, ਬੜਾ ਪਿਆਰ ਸੀ। ਜਦੋਂ ਮੈਂ ਭੈਣ ਦਾ ਕਈ ਵਾਰ ਨਾਂ ਲੈਂਦਾ ਨਾ, ਮੈਨੂੰ ਪ੍ਰੋਫੈਸਰ ਪੂਰਨ ਸਿੰਘ ਦੇ ਸ਼ਬਦ ਯਾਦ ਆਉਂਦੇ। ਕਹਿੰਦੇ ਭੈਣ ਨਾਨਕੀ ਬਾਰੇ ਨਾ ਉਹਨੇ ਇੱਕ ਸ਼ਬਦ ਲਿਖਿਆ, ਕਹਿੰਦਾ ਰੱਬਾ ਜੇ ਕਿਤੇ ਮੈਨੂੰ ਗੁਰੂ ਨਾਨਕ ਨੂੰ ਵੇਖਣ ਵਾਲੀ ਅੱਖ ਦੇਣੀ ਤੇ ਕਿਰਪਾ ਕਰੀਂ ਭੈਣ ਨਾਨਕੀ ਵਾਲੀ ਅੱਖ ਦੇਈਂ। ਕਿਸੇ ਨੇ ਕਿਹਾ ਕਿਉਂ? ਕਹਿੰਦਾ ਨਾਨਕੀ ਨੇ ਕਦੇ ਵੀ ਗੁਰੂ ਨਾਨਕ ਚੋਂ ਵੀਰ ਨਹੀਂ ਤੱਕਿਆ, ਉਹਨੇ ਜਦੋਂ ਤੱਕਿਆ ਪੀਰ ਹੀ ਤੱਕਿਆ। ਉਹਨੇ ਕਿਹਾ ਲੋਕੋ ਮੇਰਾ ਰੱਬ ਹੈ ਮੇਰਾ ਗੁਰੂ ਨਾਨਕ। ਤੋਂ ਪਹਿਲੀ ਸਿੱਖ ਸੀ ਬੇਬੇ ਨਾਨਕੀ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਦੀ। ਸੁਲਤਾਨਪੁਰ ਤੋਂ ਸਾਡੀ ਰਵਾਇਤ ਦੇ ਮੁਤਾਬਕ ਕਹਿੰਦੇ ਨੇ ਵੀ ਮਹਾਰਾਜ ਸੱਚੇ ਪਾਤਸ਼ਾਹ ਦੀ ਬਰਾਤ ਬਟਾਲੇ ਦੀ ਧਰਤੀ ਤੇ ਜਾਂਦੀ ਹੈ, ਰਸਤੇ 'ਚ ਇੱਕ ਦੋ ਪੜਾਅ ਵੀ ਹੁੰਦੇ ਨੇ ਤੇ ਉਸ ਧਰਤੀ ਤੇ ਜਿੱਥੇ ਸਤਿਗੁਰਾਂ ਦਾ ਵਿਆਹ ਹੋਇਆ ਉੱਥੇ ਅੱਜ ਕੱਲ੍ਹ ਗੁਰਦੁਆਰਾ ਡੇਰਾ ਸਾਹਿਬ ਸੁਸ਼ੋਭਿਤ ਹੈ। ਔਰ ਕਈ ਵਿਦਵਾਨਾਂ ਦਾ ਮੰਨਣਾ ਹੈ ਵੀ ਜਦੋਂ ਛੇਵੇਂ ਪਾਤਸ਼ਾਹ ਆਪਣੇ ਪੁੱਤਰ ਬਾਬੇ ਗੁਰਦਿੱਤੇ ਨੂੰ ਵਿਆਹੁਣ ਆਏ ਸੀ ਨਾ ਬਟਾਲੇ, ਕਿਉਂਕਿ ਬਟਾਲੇ ਦੀ ਧਰਤੀ ਤੋਂ ਦੋ ਡੋਲੇ ਆਏ ਨੇ ਸਿੱਖ ਧਰਮ 'ਚ, ਇੱਕ ਬਾਬਾ ਗੁਰਦਿੱਤਾ ਜੀ ਉਹ ਵੀ ਬਟਾਲੇ ਵਿਆਹੇ ਸੀ ਤੇ ਇੱਕ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਉਹ ਵੀ ਬਟਾਲੇ ਵਿਆਹੇ ਸਨ। ਮਾਤਾ ਸੁਲੱਖਣੀ ਜੀ ਵੀ ਬਟਾਲੇ ਦੇ ਸੀ ਤੇ ਬੀਬੀ ਅਨੰਤੀ ਜੀ ਵੀ ਬਟਾਲੇ ਦੇ ਸੀ। ਤੇ ਮਹਾਰਾਜ ਛੇਵੇਂ ਪਾਤਸ਼ਾਹ ਦੇ ਮਨ 'ਚ ਆਇਆ ਵੀ ਜਿਸ ਜਗ੍ਹਾ ਤੇ ਮੇਰੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਦੇ ਇੱਥੇ ਫੇਰੇ ਹੋਏ ਨੇ ਤੇ ਇੱਥੇ ਸੁੰਦਰ ਥੜਾ ਕਾਇਮ ਕੀਤਾ ਜਾਵੇ। ਥੜਾ ਕਾਇਮ ਕੀਤਾ ਗਿਆ ਮੂਲ ਚੰਦ ਜੀ ਦੇ ਘਰ, ਜਿਹਦੇ ਤੋਂ ਬਾਅਦ ਉਹ ਡੇਰਾ ਸਾਹਿਬ ਹੋ ਗਿਆ ਤੇ ਸਤਿਗੁਰਾਂ ਨੇ ਉਸ ਸਥਾਨ ਦਾ ਨਾਂ ਡੇਰਾ ਸਾਹਿਬ ਰੱਖਿਆ। ਤੋਂ ਵੱਖ-ਵੱਖ ਵਿਦਵਾਨਾਂ ਦੇ ਵਿਚਾਰ ਨੇ, ਕਿਉਂਕਿ ਛੇਵੇਂ ਪਾਤਸ਼ਾਹ ਦੇ ਮਨ ਦੀ ਮੌਜ ਹੈ। ਆ ਤੁਸੀਂ ਬਾਬੇ ਨਾਨਕ ਦੇ ਪੁਰਖਿਆਂ ਦੇ ਪਿੰਡ ਜਾਓ, ਗੁਰੂ ਨਾਨਕ ਸਾਹਿਬ ਦੇ ਪਿਤਾ ਬਾਬਾ ਕਾਲੂ ਜੀ, ਬਾਬਾ ਸ਼ਿਵਰਾਮ ਮਹਾਰਾਜ ਦੇ ਦਾਦਾ ਜੀ ਜਿੱਥੇ ਪੈਦਾ ਹੋਏ, ਜਿਹੜਾ ਸਾਡਾ ਮੁੱਢ ਨਗਰ ਹੈ। ਸਾਧ ਸੰਗਤ, ਜਦੋਂ ਛੇਵੇਂ ਪਾਤਸ਼ਾਹ ਇੱਧਰ ਦੀ ਗੁਜ਼ਰੇ ਸੀ ਨਾ, ਤੇ ਉਦੋਂ ਵੀ ਭਾਈ ਸਾਧੂ ਜੀ ਮਹਾਰਾਜ ਦੇ ਨਾਲ ਸੀ, ਮਾਤਾਵਾਂ ਨਾਲ ਸੀ, ਤੇ ਮਹਾਰਾਜ ਨੇ ਉਸ ਅਸਥਾਨ ਦੇ ਉੱਤੇ ਦੀਵਾ ਜਗਾਇਆ, ਥੜਾ ਕਾਇਮ ਕੀਤਾ, ਉਹਦਾ ਨਾਮ ਹੀ ਡੇਰਾ ਸਾਹਿਬ ਰੱਖਿਆ। ਇਹ ਛੇਵੇਂ ਪਾਤਸ਼ਾਹ ਦੀ ਮੌਜ ਹੈ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ ਉਹਨਾਂ ਨੇ ਉਸ ਸਥਾਨ ਦਾ ਨਾਂ ਇਹ ਰੱਖਿਆ। ਤੋਂ ਕਹਿੰਦੇ ਨੇ ਵੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਰੀਆਂ ਬਿਪਰਵਾਦੀ ਰਸਮਾਂ ਨੂੰ ਤਿਆਗ ਕੇ ਤੇ ਸ਼ਬਦ ਦੇ ਦੁਆਲੇ ਸਾਧ ਸੰਗਤ ਜਿਹੜੇ ਚਾਰ ਫੇਰੇ ਲਏ, ਉਹਨਾਂ ਕਿਹਾ ਮੈਂ ਸੱਤ ਫੇਰੇ ਨਹੀਂ ਲਵਾਂਗਾ, ਚਾਰ ਲਵਾਂਗਾ। ਇਹਦੀ ਗਵਾਹੀ ਹੈ ਸਾਧ ਸੰਗਤ ਜੀ ਜੋ ਗਿਆਨੀ ਪ੍ਰੇਮ ਸਿੰਘ ਜੀ ਸੰਤ ਰੇਨ, ਸ਼੍ਰੀ ਪਦ ਪ੍ਰੇਮ ਪ੍ਰਕਾਸ਼ ਉਹਨਾਂ ਦੇ ਗ੍ਰੰਥ ਦਾ ਨਾਂ ਹੈ। ਇੱਕੋ ਇੱਕ ਗਵਾਹੀ ਤੁਹਾਨੂੰ ਸਿੱਖ ਤਵਾਰੀਖ ਚੋਂ ਪ੍ਰਾਪਤ ਹੁੰਦੀ ਹੈ, ਜਿਹਦੇ ਚ ਗਿਆਨੀ ਸੰਤ ਰੇਨ ਜੀ, ਗਿਆਨੀ ਪ੍ਰੇਮ ਸਿੰਘ ਜੀ ਲਿਖਦੇ ਨੇ ਕਿ ਸਾਰੀਆਂ ਬਿਪਰਵਾਦੀ ਮਨੌਤਾਂ ਨੂੰ ਤੋੜ ਕੇ, ਕਰਮਕਾਂਡਾਂ ਨੂੰ ਤੋੜ ਕੇ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਮਾਤਾ ਸੁਲੱਖਣੀ ਜੀ ਨਾਲ ਜਦੋਂ ਵਿਆਹ ਕੀਤਾ ਨਾ, ਤੇ ਉਹ ਚੌਂਕੀ ਦੇ ਉੱਤੇ ਸ਼ਬਦ ਰੱਖ ਕੇ ਤੇ ਉਹਦੇ ਆਲੇ ਦੁਆਲੇ ਸਾਧ ਸੰਗਤ ਚਾਰ ਫੇਰੇ ਲੈ ਕੇ ਸਤਿਗੁਰਾਂ ਦਾ ਵਿਆਹ ਸੰਪੂਰਨ ਹੋਇਆ। ਤੋਂ ਜਾਣ ਕੇ ਕਈ ਵਾਰ ਮਖੌਲ ਵੀ ਕੀਤੇ ਜਾਂਦੇ ਨੇ। ਮਹਾਰਾਜ ਸੱਚੇ ਪਾਤਸ਼ਾਹ ਨੂੰ ਇੱਕ ਡਿੱਗਣ ਵਾਲੀ ਕੰਧ ਦੇ ਕੋਲ ਬਹਾਤਾ, ਕੱਚੀ ਕੰਧ ਦੇ ਕੋਲ, ਤੇ ਇੱਕ ਮਾਈ ਨੇ ਆਵਾਜ਼ ਦੇ ਕੇ ਕਿਹਾ, ਪੁੱਤਰਾ ਇਹ ਕੰਧ ਡਿੱਗਣ ਵਾਲੀ ਕੰਧ ਡਿੱਗ ਪਵੇਗੀ। ਤੇ ਜ਼ਾਹਰ ਪੀਰ ਜਗਤ ਗੁਰੂ ਬਾਬਾ ਧੰਨ ਸ਼੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਕਹਿਣ ਲੱਗੇ, ਮਾਈ ਇਹ ਕੰਧ ਜੁਗਾਂ ਜੁਗਾਂਤਰਾਂ ਤੱਕ ਰਹੇਗੀ, ਇਹ ਕੰਧ ਦੁਨੀਆ ਤੇ ਕਦੇ ਡਿੱਗ ਹੀ ਨਹੀਂ ਸਕਦੀ। ਸਾਧ ਸੰਗਤ ਜੀ, ਅੱਜ ਸੰਗਤਾਂ ਉਸ ਗੁਰਦੁਆਰਾ ਕੰਧ ਸਾਹਿਬ ਦੇ ਦਰਸ਼ਨ ਦੀਦਾਰ ਕਰਦੀਆਂ ਨੇ। ਉਸ ਪਵਿੱਤਰ ਧਰਤੀ ਦੇ ਉੱਤੇ ਬੜੇ ਲੰਬੇ ਸਮੇਂ ਤੋਂ ਬਾਬੇ ਨਾਨਕ ਦਾ ਵਿਆਹ ਪੁਰਬ ਮਨਾਇਆ ਜਾਂਦਾ ਰਿਹਾ ਹੈ। ਮੈਂ ਕੱਲ੍ਹ ਹੀ ਪੜ੍ਹ ਰਿਹਾ ਸੀ, 1926 ਚ ਜਦੋਂ ਵਿਆਹ ਪੁਰਬ ਆਇਆ ਨਾ ਮਹਾਰਾਜ ਦਾ, ਤੇ ਅੰਮ੍ਰਿਤਸਰ ਤੋਂ ਗੱਡੀ ਚੜ੍ਹ ਕੇ ਸੰਗਤਾਂ ਗਈਆਂ ਬਟਾਲੇ ਸਟੇਸ਼ਨ ਤੇ। ਤੇ ਜਦੋਂ ਉੱਥੇ ਸੰਗਤਾਂ ਨੇ ਉਤਰਨਾ ਸੀ ਤੇ ਇੱਕ ਰਵਾਇਤ ਸੀ ਵੀ ਉੱਤੋਂ ਅਗਾੜੀ ਪੰਜ ਪਿਆਰੇ ਲੱਗਦੇ, ਨਿਸ਼ਾਨਚੀ ਲੱਗਦੇ ਤੇ ਨਗਰ kirtan ਦੇ ਰੂਪ 'ਚ ਬਾਬੇ ਦਾ ਵਿਆਹ ਪੁਰਬ ਮਨਾਉਣ ਲਈ ਬਟਾਲੇ ਜਾਂਦੇ, ਗੁਰਦੁਆਰਾ ਕੰਧ ਸਾਹਿਬ, ਡੇਰਾ ਸਾਹਿਬ। ਤੋਂ 1926 ਚ ਅੰਗਰੇਜ਼ਾਂ ਨੇ ਸਿੱਖਾਂ ਦੇ ਕਿਰਪਾਨ ਪਾਉਣ ਦੇ ਉੱਤੇ ਪਾਬੰਦੀ ਲਾਈ ਹੋਈ ਸੀ। ਉਹ ਕਹਿੰਦੇ ਵੀ ਕੋਈ ਸਿੱਖ ਕਿਰਪਾਨ ਨਹੀਂ ਰੱਖ ਸਕਦਾ ਆਪਣੇ ਕੋਲ। ਇਧਰੋਂ ਅਕਾਲੀ ਸਾਡੇ ਬਜ਼ੁਰਗ ਅਕਾਲੀਆਂ ਨੇ ਮੋਰਚਾ ਲਾਇਆ ਹੋਇਆ ਸੀ, ਜਿਹਨੂੰ ਆਪਾਂ ਕਿਰਪਾਨ ਦਾ ਮੋਰਚਾ ਕਹਿ ਕੇ ਸਿੱਖ ਤਵਾਰੀਖ ਦੇ ਵਿੱਚ ਪੜ੍ਹਦੇ ਹਾਂ। ਤੇ ਜਦੋਂ ਫਿਰ ਪੰਜ ਪਿਆਰਿਆਂ ਨੇ ਬਟਾਲੇ ਸਟੇਸ਼ਨ ਤੇ ਉਤਰ ਕੇ ਸੰਗਤਾਂ ਦੇ ਕਾਫਲੇ ਦੀ ਅਗਵਾਈ ਕੀਤੀ ਨਾ, khalsa ਜੀ, ਹੱਥ 'ਚ ਨੰਗੀਆਂ ਸ਼ਮਸ਼ੀਰਾਂ ਫੜੀਆਂ, ਕਿਉਂਕਿ ਸਾਡੀ ਕੌਮ ਦੀ ਰਵਾਇਤ ਹੈ ਕਿ ਜਦੋਂ ਨਗਰ kirtan ਨਿਕਲਦਾ, ਪੰਜ ਪਿਆਰੇ ਹੱਥ ਵਿੱਚ ਕਿਰਪਾਨ ਲੈ ਕੇ ਅੱਗੇ ਚੱਲਦੇ ਨੇ। ਤੇ ਅੰਗਰੇਜ਼ਾਂ ਨੇ ਪੰਜ ਪਿਆਰਿਆਂ ਨੂੰ, ਸਾਧ ਸੰਗਤ ਜੀ, ਗ੍ਰਿਫਤਾਰ ਕਰ ਲਿਆ। ਕਿੱਥੇ ਜਾ ਕੇ? ਬਟਾਲੇ ਦੀ ਧਰਤੀ ਤੇ ਜਾ ਕੇ। ਤੋ ਉੱਥੇ ਫਿਰ ਇੱਕ ਸਿੱਖ ਸੀ, ਉਹਨੇ ਕਿਹਾ ਮੈਂ ਜ਼ਮਾਨਤ ਦੇਵਾਂਗਾ, ਪਰ ਪੰਜ ਪਿਆਰੇ ਸਾਡੀ ਕੌਮ ਦੇ ਬਜ਼ੁਰਗ, ਉਹਨਾਂ ਦਿਨਾਂ ਦੇ ਆਗੂ, ਉਹਨਾਂ ਦੀ ਸੋਚ ਵੇਖੋ, ਉਹਨਾਂ ਕਿਹਾ ਇਹ ਪੰਜ ਪਿਆਰਾ ਸ਼ਬਦ ਬਹੁਤ ਮਹਾਨਤਾ ਰੱਖਦਾ ਹੈ ਸਿੱਖ ਧਰਮ ਦੇ ਅੰਦਰ, ਇਹ ਪੰਜ ਪਿਆਰੇ ਗੁਰੂ ਦਾ ਰੂਪ ਨੇ, ਇਸ ਕਰਕੇ ਪੰਜ ਪਿਆਰੇ ਇਸ ਗੱਲ ਦਾ ਵਿਰੋਧ ਕਰਦੇ ਨੇ, ਸਾਡੀ ਕੋਈ ਜ਼ਮਾਨਤ ਨਾ ਦਵੇ, ਅਸੀਂ ਬਿਨਾਂ ਜ਼ਮਾਨਤ ਤੋਂ ਇਸ ਧਰਤੀ ਤੋਂ ਰਿਹਾਅ ਹੋਵਾਂਗੇ। ਤੇ ਇੱਕ ਮਹੀਨਾ ਜੇਲ੍ਹ ਵਿੱਚ ਰੱਖ ਕੇ ਅੰਗਰੇਜ਼ ਸਰਕਾਰ ਨੂੰ ਝੁਕਣਾ ਪਿਆ ਤੇ ਪੰਜ ਪਿਆਰੇ ਸਿੰਘ ਜਿਹੜੇ ਗ੍ਰਿਫਤਾਰ ਕੀਤੇ ਸੀ ਉਹਨਾਂ ਨੂੰ ਰਿਹਾਅ ਕਰ ਦਿੱਤਾ ਗਿਆ, ਸਾਧ ਸੰਗਤ ਜੀ। ਔਰ ਉਹਦੇ ਤੋਂ ਬਾਅਦ ਕੌਮ ਨੇ ਫਿਰ ਕਿਰਪਾਨ ਦਾ ਮੋਰਚਾ ਵੀ ਜਿੱਤ ਲਿਆ। ਇਹ ਘਟਨਾ ਮੈਂ 1926 ਦੀ ਤਾਂ ਸਾਂਝੀ ਕੀਤੀ ਹੈ ਕਿ ਕਿੰਨੇ ਪੁਰਾਣੇ ਸਮੇਂ ਤੋਂ ਆਪਾਂ ਬਾਬੇ ਨਾਨਕ ਦਾ ਵਿਆਹ ਪੁਰਬ ਇਹ ਮਨਾਉਂਦੇ ਆ ਰਹੇ ਹਾਂ। ਅੱਜ ਦੇ ਦਿਨ ਵੀ ਉਸ ਬਟਾਲੇ ਦੀ ਪਵਿੱਤਰ ਧਰਤੀ ਤੇ ਇਹ ਦਿਨ ਮਨਾਇਆ ਜਾ ਰਿਹਾ ਹੈ। ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਨੇ ਇਸ ਦਿਨ ਦੀਆਂ, ਕਿਉਂਕਿ ਗੁਰੂ ਨਾਨਕ ਦੇਵ ਮਹਾਰਾਜ ਦਾ ਜਿਹੜਾ ਧਰਮ ਹੈ, ਇਹ ਕਿਰਤੀਆਂ ਤੇ ਗ੍ਰਸਤੀਆਂ ਦਾ ਧਰਮ ਹੈ, ਸਾਧ ਸੰਗਤ ਜੀ। ਤੇ ਮਹਾਰਾਜ ਬਾਣੀ 'ਚ ਦੱਸਦੇ ਵੀ ਨੇ, ਸੋ ਗਿਰਹੀ ਜੋ ਨਿਗਰੋਹ ਕਰੇ। ਕਹਿੰਦੇ ਅਸਲ ਗ੍ਰਸਤੀ ਉਹ ਹੈ ਜਿਹੜਾ ਆਪਣੇ ਮਨ ਵਿੱਚ ਮਾੜੇ ਫੁਰਨੇ ਨਾ ਆਉਣ ਦੇਵੇ, Jap Tap ਸੰਜਮ ਭੀਖਿਆ ਕਰੇ। ਉਹਦੀ ਜ਼ਿੰਦਗੀ 'ਚ ਜਪ ਹੋਵੇ, ਬਾਣੀ ਹੋਵੇ, ਤਪ ਦਾ ਮਤਲਬ ਸੇਵਾ ਹੋਵੇ ਤੇ ਸੰਜਮ ਹੋਵੇ।